ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਬਾਈ ਆਇਆ ਬੰਤ, ਮੇਰਾ ਬਹੁਤ ਪੁਰਾਣਾ ਦੋਸਤ ਆ ਮਾਛੀਵਾੜਾ ਸਾਹਿਬ ਤੋਂ। ਤੇ ਬਾਕੀ ਇਹਦੇ ਮੂੰਹ ਵੀ ਤੁਹਾਨੂੰ ਸੁਣ ਲੈਂਦੇ ਆ, ਜਿਹੜੇ ਮਾਛੀਵਾੜਾ ਏਰੀਏ ਦੇ, ਰਾਹੋਂ ਏਰੀਏ ਦੇ ਭਰਾ ਤਕਰੀਬਨ ਜਾਣਦੇ ਹੀ ਹੋਣਗੇ। ਬਰਾਦਰ ਆ, ਦੋ ਭਰਾ ਬਾਈ ਤੁਸੀਂ ਹਨਾ?
ਹਾਂਜੀ।
ਕੀ ਨਾਮ ਵੱਡੇ ਭਰਾ ਦਾ ਤੁਹਾਡਾ?
ਸਰਦਾਰ ਹਰਬੰਸ ਸਿੰਘ।
ਉੱਚੀ ਬੋਲਿਓ ਥੋੜ੍ਹਾ, ਕਈ ਵਾਰ ਆਵਾਜ਼ ਵੀਡੀਓ 'ਚ ਘੱਟ ਆਉਂਦੀ ਹੈ। ਤੁਹਾਡਾ ਤੇਰਾ ਨਾਂ ਕੀ ਨੇ ਵੀਰੇ ਉੱਥੇ ਚੱਲਦਾ ਜਿਹੜਾ ਆਮ ਮਾਛੀਵਾੜਾ ਸਾਹਿਬ ਹੀ ਨਾ ਤੁਹਾਡਾ?
ਮੇਰਾ ਹਾਂ, ਮਾਛੀਵਾੜਾ ਸਾਹਿਬ। ਮੇਰਾ ਨਾਂ ਹੈਗਾ ਬੰਤ।
ਹਾਂਜੀ, ਜ਼ਿਆਦਾ ਬੰਤ ਹੀ ਪੱਕਾ ਨਾਮ ਹੀ ਬੰਤ ਹੀ ਆ ਉੱਥੇ, ਬੰਤ ਹੀ ਚੱਲਦਾ।
ਹਰ ਹਾਂਜੀ ਨਾ ਹਾਂ, ਬੰਤ ਚੱਲਦਾ ਮੇਰਾ।
ਤੇ ਵਰਕਸ਼ਾਪ ਦਾ ਕੀ ਨਾਂ ਆਪਣਾ?
Harbans tractor workshop.
ਪਹਿਲਾਂ ਤੁਸੀਂ ਐਸ਼ਰਾਂ ਦਾ ਕੰਮ ਕਰਦੇ ਜ਼ਿਆਦਾ?
ਹਾਂਜੀ, ਪਹਿਲਾਂ ਆਇਸ਼ਰ ਦਾ ਕੰਮ ਕਰਦੇ ਵੱਧ। ਹਾਂ,
ਐਸ਼ਰ ਤੁਹਾਡਾ ਬ੍ਰਦਰ ਕਰਦਾ ਸੀ ਪਹਿਲਾਂ ਕਿ ਤੁਸੀਂ?
ਪਹਿਲਾਂ ਬ੍ਰਦਰ ਕਰਦਾ ਸੀਗਾ। ਹਾਂ, ਆਇਸ਼ਰ ਏਜੰਸੀ ਅਤੇ ਹਾਂ, ਬਾਹਲਾ ਬਹੁਤ ਜ਼ਿਆਦਾ।
ਐਸ਼ਰ ਏਜੰਸੀ 'ਚ ਬਹੁਤ ਬੜਾ ਐਸ਼ਰਾਂ 'ਚ ਮਸ਼ਹੂਰ ਆ ਤੁਸੀਂ ਹੈ ਨਾ, ਬਹੁਤ ਜ਼ਿਆਦਾ। ਚਾਰ ਸੌ ਪਚਾਸੀ ਇਹ ਤੁਹਾਡੇ ਇਲਾਕੇ 'ਚ ਐਸ਼ਰ ਹੈ ਕਿਉਂ ਜ਼ਿਆਦਾ?
ਹਾਂ ਹਾਂ
ਮਾਈਨਿੰਗ ਕਰਕੇ, ਰੇਤੇ ਕਰਕੇ ਵੀ ਜ਼ਿਆਦਾ, ਕਿਰਾਏ ਭੜੇ ਕਰਕੇ, ਜ਼ਿਮੀਂਦਾਰਾਂ ਕੋਲ ਟਰੈਕਟਰ ਜ਼ਿਆਦਾ
ਹਾਂ, ਜ਼ਿਮੀਂਦਾਰਾਂ ਕੋਲ ਹੈਗਾ, ਮਾਈਨਿੰਗ ਵੀ ਵੱਧ ਚੱਲਦੀ ਸਾਡੀ ਕਾਫੀ ਜ਼ਿਆਦਾ।
ਮਾਈਨਿੰਗ। ਹੁਣ ਟਰੈਕਟਰ ਬਦਲ ਹੋ ਗਏ ਆ ਵੀ ਹੁਣ ਕਿਹੜੇ ਆ ਗਏ ਜ਼ਿਆਦਾ?
ਹਾਂ, ਹੁਣ ਬਾਹਲਾ ਅਰਜਨ, ਮਹਿੰਦਰਾ ਅਤੇ ਸਵਰਾਜ ਵੀ ਹੈਗਾ ਬਹੁਤ ਜ਼ਿਆਦਾ ਅਤੇ ਹਾਂ, ਆਇਸ਼ਰ ਵੀ ਹੈਗਾ ਪੂਰਾ।
ਅੱਛਾ, ਸਵਰਾਜ ਆ ਗਿਆ ਜਾਂ ਬਹੁਤ ਜ਼ਿਆਦਾ ਹੁਣ ਐਸ਼ਰ ਹਲੇ ਵੀ ਹੈਗਾ ਪੁਰਾਣੇ ਬੰਦਿਆਂ ਕੋਲ ਜਾਂਦਾ।
ਹਾਂ, ਬਹੁਤ ਜ਼ਿਆਦਾ ਆਇਸ਼ਰ। ਹਾਂ, ਨਾ ਨਵੇਂ ਮਾਡਲ ਆਇਸ਼ਰ ਬਹੁਤ
ਇਹ ਐਸ਼ਰ ਜ਼ਿਆਦਾ ਰੇਤੇ 'ਚ ਕਾਮਯਾਬ ਕਿਹੜਾ ਟਰੈਕਟਰ, ਜਦੋਂ ਥੱਲੇ ਦਰਿਆ 'ਚੋਂ ਕੱਢਦੇ ਰੇਤਾ, ਕਿਹੜਾ ਜ਼ਿਆਦਾ ਟਰਾਲੀ ਦੇ?
ਜਾਂ ਅਰਜਨ ਵੱਧ ਕਾਮਯਾਬ ਆ ਰੇਤੇ 'ਚੋਂ ਅਤੇ ਜਾਂ ਫਿਰ ਆਇਸ਼ਰ ਪੰਜ ਸੌ ਸਤਵੰਜਾ।
ਅੱਛਾ, ਪੰਜ ਸੌ ਸਤਵੰਜਾ
ਹਾਂ, ਐਵਰੇਜ ਨੂੰ ਅਤੇ ਖਿਚਾਈ ਨੂੰ ਸਾਰੇ ਪਾਸੇ ਨੂੰ ਵਧੀਆ ਆ।
ਸਾਰੇ ਪਾਸੇ ਵਧੀਆ।
ਹਾਂ
ਤੇ ਆਹ ਬਾਈ ਕੌਣ ਆ ਨਾਲ ਜਿਹੜਾ ਆਇਆ? ਬਾਈ ਕੀ ਨਾਂ ਆਪਣਾ?
ਮੇਰਾ ਵੀਰ ਹਰਸ਼ ਲੰਬੜਦਾਰ ਹੈ ਜੀ, ਪਿੰਡ ਮੇਰਾ ਸ਼੍ਰੀ ਚਮਕੌਰ ਸਾਹਿਬ ਹੈ।
ਅੱਛਾ ਜੀ, ਅੱਛਾ ਜੀ।
ਹਾਂਜੀ
ਤੇ ਇਹ ਟਰੈਕਟਰ ਤੁਸੀਂ ਲਿਆ ਜੀਟਰ ਦਾ ਪਿਛਲਾ ਹਿੱਸਾ ਜਿਹੜਾ ਆਪਣੇ ਕੋਲ ਲਿਆ
ਹਾਂਜੀ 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 ਆਪਾਂ ਤਿਆਰ ਕਰਾਏ ਦੁਬਾਰਾ ਸਰ ਇਹ।
ਦੁਬਾਰੇ ਸਿਰੇ ਤੋਂ ਤਿਆਰ ਕਰਾਇਆ?
ਹਾਂਜੀ
ਕਿਵੇਂ ਟਰੈਕਟਰ ਪਹਿਲਾਂ ਸੀ ਆਪਣੇ ਕੋਲ ਕਿਵੇਂ?
ਹਾਂਜੀ ਹਾਂਜੀ ਪਹਿਲਾਂ ਨਾਨੇ ਕੋਲ ਸੀ ਆਪਣੇ ਕੋਲ ਹੀ, ਉਹਨਾਂ ਸ਼ੌਂਕ ਨਾਲ ਰੱਖਿਆ ਵਾ ਤੀ, ਫਿਰ ਉਹਦੇ ਬਾਅਦ ਮੈਂ ਲਿਆਂਦਾ ਜੀ, ਫਿਰ ਮੈਂ ਹੁਣ ਦੁਬਾਰਾ ਤਿਆਰ ਕਰਾਉਣ ਲੱਗੇ ਉਹਨਾਂ ਕਰਕੇ।
ਅੱਛਾ ਅੱਛਾ ਜੀ, ਅੱਛਾ ਨਾਨਾ ਜੀ ਤੋਂ ਤੁਸੀਂ ਲਿਆਏ ਆ
ਹਾਂਜੀ।
ਹਾਂ, ਪਾਵਰ ਸਟੀਅਰਿੰਗ।
ਤੇ ਪੂਰੀ ਸਾਂਭ ਕੇ ਰੱਖੀ ਹੋਈ ਹੈ ਚੀਜ਼।
ਐਨ ਪੂਰੀ ਸਾਂਭ ਕੇ ਹੁਣ ਪਾਵਰ ਸਟੀਅਰਿੰਗ ਵੀ ਕਰਾਤਾ ਜੀ, ਰੇਡੀਅਲ ਟਾਇਰ ਵੀ ਪਵਾ ਤੇ ਆਪਾਂ ਸਾਰਾ ਕੁਝ ਕਰਾਤਾ ਜੀ ਐਨ।
ਅੱਛਾ, ਵਧੀਆ ਬਣ ਗਿਆ। ਹਲੇ ਪੇਂਟ ਕਰਾਉਣਾ ਕਰਾਉਣਾ ਹਲੇ ਪਿਛਲਾ ਹਿੱਸਾ ਤੁਸੀਂ ਲਿਆ ਨਾ ਅੱਜ।
ਹਾਂਜੀ, ਹੁਣ ਪੇਂਟ ਕਰਾਉਣਾ ਜੀ। ਹਾਂਜੀ ਹਾਂਜੀ।
ਇਹਨਾਂ ਬਾਈਆਂ ਨੇ ਜਿਹੜੇ ਪੰਜਾਹ ਬਾਈ ਵਾਲੇ ਤੁਹਾਨੂੰ ਦੱਸੇ ਵੀ ਆਪਣੇ ਕੋਲ ਏਅਰ ਫੋਰਸ ਦੇ ਟਰੈਕਟਰ ਆਏ ਸੀ ਨਾ, ਉਹ ਤਕਰੀਬਨ ਸਾਰੇ ਹੀ ਸੇਲ ਹੋ ਗਏ ਆ। ਬਹੁਤ ਰੌਲਾ ਪਾਇਆ ਮੈਂ ਬਾਈ, ਯਾਦ ਕਰੋਗੇ ਜਿਹੜੇ ਜਿਹੜੇ ਭਰਾ ਲੈ ਗਏ ਆ, ਸਾਰਿਆਂ ਨਾਲ ਸੰਬੰਧ ਬਣੇ ਆ। ਕਰਾਉਣ ਵਾਲਾ ਪ੍ਰਮਾਤਮਾ ਤੇ ਨਾ ਸਾਡਾ ਹੋਣ ਦਿਆ ਕਰਨ ਕਰਾਵਣ ਆਪੇ ਆਪ, ਮਾਨਸ ਕੇ ਨਾਹੀ ਹੱਥ। ਇਹ ਤਾਂ ਪ੍ਰਮਾਤਮਾ ਨੇ ਕਹਿਣਾ ਸਾਨੂੰ ਸਾਡਾ ਇੱਕ ਨਾਂ ਹੋਣਾ ਸੀਗਾ, ਕਰਨਾ ਉਹਨੇ ਆਪ ਸੀ। ਤੇ ਸਾਰੇ ਇਲਾਕਿਆਂ 'ਚ ਤਕਰੀਬਨ ਚਲੇ ਗਏ ਆ, ਮਾਛੀਵਾੜਾ ਸਾਹਿਬ, ਬਠਿੰਡਾ, ਬਰਨਾਲਾ, ਤਕਰੀਬਨ ਰਾਏਕੋਟ ਤੇ ਫਿਰੋਜ਼ਪੁਰ ਵੀ, ਆਪਣਾ ਫਰੀਦਕੋਟ ਵੀ ਬਾਈ ਦੁਕਾਨਦਾਰ ਲੈ ਗਿਆ ਚਾਰ ਹਿੱਸੇ। ਤੇ ਗਾਂਹ ਜਿਨ੍ਹਾਂ ਦੇ ਸੰਬੰਧ ਬਣੇ ਹੁੰਦੇ ਅੱਗੇ ਦੇ ਅੱਗੇ ਤਕਰੀਬਨ ਬਾਈ ਸੇਲ ਹੋ ਗਏ ਆ। ਤੇ ਵਧੀਆ ਲੱਗ ਬਣ ਜੂਗਾ ਢਾਂਚਾ ਲਾ ਕੇ ਹੋਰ ਮੈਂ।
ਹਾਂ, ਵਧੀਆ ਬਣਨਾ ਪੂਰਾ।
ਤੇ ਪਹਿਲਿਆਂ 'ਚ ਡਾਇਰੈਕਸ਼ਨਾਂ 'ਚ ਕੀ ਘਾਟ ਹੁੰਦੀ, ਕਿਉਂ ਬਦਲਦੇ ਇਹਦੇ? ਬਾਈ ਕੋਲ ਟਰੈਕਟਰ ਕਿਹੜਾ ਅਸਲ ਜਿਹੜਾ ਇਹਦੇ ਲਾਉਣ ਲੱਗੇ ਆ ਤੁਸੀਂ? ਪੰਤਾਲੀ ਗਿਆਰਾਂ, ਪੈਂਤੀ ਗਿਆਰਾਂ, ਪੰਤਾਲੀ ਗਿਆਰਾਂ, ਕਿਹੜਾ ਮਾਡਲ ਹੈ?
ਇਹ ਪੈਂਤੀ ਗਿਆਰਾਂ, ਪੈਂਤੀ ਗਿਆਰਾਂ।
ਮਾਡਲ ਇਹ ਹੋਊਗਾ ਉੱਨੀ ਸੌ ਤਰਾਸੀ,
ਸਤਾਸੀ, ਹਾਂ
ਤਰਾਸੀ ਮਾਡਲ ਹੈ।
ਤਰਾਸੀ ਮਾਡਲ ਹੈ।
ਚੁਰਾਸੀ ਆ।
ਅੱਛਾ, ਕਿੰਨੇ ਕੁ ਪੈਸੇ ਲਾਤੇ ਇਸ ਟਾਈਮ ਤਿਆਰ ਕਰਨ ਦੇ?
ਲੱਗ ਜਾਣਾ ਡੇਢ ਕੁ ਲੱਖ ਰੁਪਏ ਲੱਗ ਜਾਣਾ।
ਡੇਢ ਲੱਖ। ਵਧੀਆ ਬਣ ਜੂ ਟਰੈਕਟਰ?
ਹਾਂ, ਵਧੀਆ ਬਣ ਜਾਣਾ।
ਕੰਮ ਵੀ ਲਾਓਗੇ ਕਿ ਵੈਸੇ ਸ਼ੌਂਕ ਨੂੰ ਤਿਆਰ?
ਨਾ ਨਾ, ਕੰਮ ਵੀ ਲੈਂਦੇ ਜੀ, ਹੁਣ ਵੀ ਕੰਮ ਲੈਂਦੇ ਤੇ ਜੀ, ਰੂਟਾਵੀਟਰ ਖਿੱਚਦੇ ਪੂਰਾ।
ਕੰਮ ਵੀ ਲਾਉਂਗੇ।
ਰੂਟਾਵੇਟਰ ਹੁਣ ਵੀ ਚਲਾਉਂਦਾ ਸੀ?
ਹਾਂਜੀ।
ਵਾਹ ਜੀ।
ਪਾਵਰ ਸਟੀਅਰਿੰਗ ਕਰਤਾ ਉਹਦੇ 'ਤੇ,
ਪਾਵਰ ਸਟੀਅਰਿੰਗ ਕਰਤੇ ਜੀ ਹੁਣ।
ਹੈਂ, ਇੰਜਨ ਇੰਜਨ ਵੱਡਾ ਕਰਿਆ ਇਹਦਾ ਕਿ ਇੰਜਨ ਉਹੀ ਹੈ?
ਪਾਵਰ ਤਾਂ ਆਪੇ ਕੀਤਾ ਸੀ।
ਇੰਜਣ ਹੋਈ ਹੈ ਜੀ।
ਇੰਜਨ ਉਹੀ ਆ ਹਲੇ।
ਅੱਛਾ, ਇੰਜਨ ਵੀ ਗਾਹਾਂ ਕਿਤੇ ਆ ਜੇ ਸਾਡੇ ਕੋਲ ਜਿਵੇਂ ਆਏ ਸੀਗੇ ਇੰਜਨ ਵੀ, ਇਹਦੇ ਜਿਹੜੇ ਵੀ ਇੰਜਨ ਸਾਰੇ ਹੀ ਲੈ ਗਏ ਇੰਜਨ ਬਾਈ, ਕਈ ਪੰਜ ਪੰਜ ਇੰਜਨ ਲੈ ਗਏ। ਅਗਲਾ ਕਹਿੰਦਾ ਜਨਰੇਟਰ ਬਣਾ ਲਾਂਗੇ ਜਾਂ ਹੋਰ ਕੰਮ ਤੇ ਲਾ ਲਾਂਗੇ, ਕਿਉਂ ਇਹਨਾਂ 'ਚ ਐਲ ਵੀ ਨਵਾਂ ਹੀ ਸੀ, ਯੂਜ ਨਹੀਂ
ਹੂੰ ਹੂੰ
ਹਾਂਜੀ ਹਾਂਜੀ।
ਕਰੇ ਹੋਏ ਸੀਗੇ। ਗਾਂਹ ਜਦੋਂ ਤੁਹਾਡਾ ਪਿਛਲਾ ਹਿੱਸਾ ਸੈੱਟ ਆ ਗਿਆ, ਫਿਰ ਗਾਂਹ ਜਦੋਂ ਇੰਜਨ ਵੱਡਾ ਕਰਨਾ ਪਿਆ ਤੇ ਕਰ ਲਿਓ, ਜੇ ਹਲੇ ਕੰਮ ਦਿੰਦਾ ਚਲਾਈ ਚੱਲਿਓ।
ਹੂੰ
ਹਾਂਜੀ
ਤੇ ਹੋਰ ਡੀਲਿੰਗ ਵਧੀਆ ਲੱਗੀ ਆਪਣੀ?
ਹਾਂਜੀ ਹਾਂਜੀ
ਬਹੁਤ ਵਧੀਆ ਜੀ ਪੂਰੀ।
ਠੀਕ ਹੋ ਗਿਆ ਬਾਈ ਸੌਦਾ?
ਹਾਂ
ਹਾਂਜੀ ਹਾਂਜੀ, ਇੱਕ ਨੰਬਰ ਹੈ ਕੰਮ।
ਚਲੋ ਵਧੀਆ। ਹੋਰ ਕੀ ਕਹਿਣਾ ਚਾਹੋਗੇ? ਚੈਨਲ ਸਾਡਾ ਸਬਸਕ੍ਰਾਈਬ ਕਰਾ ਦਿਆ ਕਰੋ, ਜੋ
ਹਾਂ, ਜ਼ਰੂਰ ਜੀ।
ਠੀਕ ਹੈ ਜੀ।
ਤੁਹਾਡੇ ਨੇੜੇ ਤੇੜੇ ਮਿੱਤਰ ਪਿਆਰੇ ਹੁੰਦੇ ਆ, ਫੇਸਬੁੱਕ 'ਤੇ ਵੀ, YouTube 'ਤੇ ਵੀ। ਤੇ ਦੋਸਤੋ ਤੁਸੀਂ ਵੀ ਤੇ ਪੇਜ ਨੂੰ ਫੋਲੋ ਕਰ ਲਿਓ। ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ WhatsApp 'ਤੇ ਮੈਸੇਜ ਕਰਦਿਆ ਕਰੋ ਵੀਰੋ। ਤੁਹਾਨੂੰ ਜਿਹਨਾਂ ਵੀਰਾਂ ਨੇ ਕੰਮ ਕੁੰਮ ਵੀ ਕਰਾਉਣਾ, ਜਿਵੇਂ ਮਾਛੀਵਾੜਾ ਇਲਾਕਾ ਤੇ ਰਾਹੋਂ ਜੋ ਵੀ ਨੇੜੇ ਤੇੜੇ ਨਵਾਂ ਸ਼ਹਿਰ ਤੱਕ ਬਾਈ ਕੋਲ ਟਰੈਕਟਰ ਆਉਂਦੇ ਆ। ਐਸ਼ਰਾਂ ਦਾ ਬਾਹਲਾ ਕਹਿਣਾ ਕੀੜੇ ਹੁੰਦੇ ਆ ਐਸ਼ਰਾਂ ਦੇ ਤਾਂ ਇਕੱਲੇ ਨਟ ਨਟ ਦਾ ਪਤਾ ਇਲਾਕੇ 'ਚ ਜਿੰਨਾ ਟਰੈਕਟਰ ਜਿਹੜਾ ਹੈਵੀ ਕੰਮ ਕਿਰਾਏ ਭਾੜੇ ਵਾਲੇ ਕੰਮ ਵਾਲੇ ਸਾਰੇ ਬਾਈ ਕੋਲ ਆਉਂਦੇ ਆ। ਵੀਰੇ ਆਪਣਾ ਨੰਬਰ ਦੇ ਦੇ।
Nine four one seven two four six nine zero five.
ਅੱਛਾ ਜੀ, Punjabi 'ਚ ਦੱਸ ਦੇਣਾ ਚੁਰਾਨਵੇਂ, ਹਾਂ,
ਚੁਰਾਨਵੇਂ ਇੱਕ ਸੌ ਬਹੱਤਰ ਇੱਕ ਸੌ ਬਹੱਤਰ ਛਿਆਲੀ ਨੌ ਸੌ ਪੰਜ।
ਅੱਛਾ, ਚੁਰਾਨਵੇਂ ਇੱਕ ਸੌ, ਹਾਂ, ਛਿਆਲੀ ਨੌ ਸੌ ਪੰਜ, ਇੱਕ ਦੋ ਨੰਬਰ ਆ।
ਬਹੱਤਰ ਛਿਆਲੀ ਨੌ ਸੌ ਪੰਜ। ਮਾ ਮਾਛੀਵਾੜਾ ਸਾਹਿਬ,
ਅੱਛਾ ਮੱਛਰ, ਇਹ ਕਿਹੜੇ ਰੋਡ ਤੇ ਵਰਕਸ਼ਾਪ ਆਪਣੀ?
ਮਾਛੀਵਾੜਾ ਸਾਹਿਬ, ਰੋਪੜ ਰੋਡ, ਗਊਸ਼ਾਲਾ ਨੇੜੇ।
ਗਊਸ਼ਾਲਾ ਨੇੜੇ ਰੋਡ ਦੇ ਉੱਤੇ ਹੀ ਆ ਗਏ ਤੁਸੀਂ।
ਹਾਂਜੀ ਹਾਂਜੀ।
ਚਲੋ ਕਈ ਹੋਰ ਲਾਗੇ ਬੰਨੇ ਕੋਈ ਨਿਸ਼ਾਨੀ ਹੋਵੇ, ਜੇ ਕੋਈ ਪਤਾ ਲੱਗਦਾ ਹੋਵੇ, ਗਊਸ਼ਾਲਾ ਲਾਗੇ।
ਬਸ ਗਊਸ਼ਾਲਾ, ਨਵੀਂ ਗਊਸ਼ਾਲਾ ਜੀ ਕੋਲ ਬਸ।
ਗਊਸ਼ਾਲਾ।
ਅੱਛਾ ਠੀਕ ਆ ਬਾਈ, ਧੰਨਵਾਦ ਜੀ।
ਹਾਂ, ਰੋਪੜ ਰੋਡ 'ਤੇ।
ਜਿਹਨੇ ਵੀ ਕਿਸੇ ਨੇ ਇਲਾਕੇ 'ਚ ਬਾਈ ਕੰਮ ਕਰਾਉਣਾ, ਬਾਈਆਂ ਨਾਲ ਸੰਪਰਕ ਕਰ ਲਿਓ। ਕੋਈ ਰਾਏ ਲੈਣੀ ਪੈਂਦੀ ਹੈ ਕੋਈ ਕਿਸੇ ਚੀਜ਼ ਦੀ, ਉਹ ਵੀ ਕਰ ਲਿਓ। ਪਾਵਰਾਂ ਸਟੀਅਰਿੰਗਾਂ ਜਿਵੇਂ ਬਾਹਰ ਆ, ਹੁਣ ਫੋਰਡ ਕਰਨ ਦੇ ਡਬਲ ਕਲੱਚ ਕਿਸੇ ਦਾ ਨਾ ਕਰਿਆ, ਫੋਰ ਡਬਲ ਕਲੱਚ ਕਰਿਆ ਨਾ, ਤੇ ਫੋਰਡ ਦਾ ਜਿਹੜੇ ਭਰਾ ਵੀਲ ਲਾ ਲੈਂਦੇ ਨਾ ਪਹਿਲਾਂ ਹੀ, ਉਹ ਦਿੱਕਤ ਆਉਣ ਦੀ ਹੈ ਨਾ ਕੀ ਹੁਣ ਵਿੱਚ ਪਾਈਪ ਪੀਟੀਓ ਪਲੇਟ ਦੀ ਨਾ ਪੈਂਦੀ।
ਹਾਂ, ਫੋਰਡ ਕਰ ਰਹੇ, ਹਾਂਜੀ। ਹਾਂ ਤੇ ਹੂੰ ਹਾਂ, ਪੈਂਦੀ ਹੈਗੀ।
ਤਾਂ ਹੀ ਤੁਹਾਨੂੰ ਦੱਸਿਆ ਵੀ ਜਿਹੜਾ ਫੋਰਡ ਦੇ ਵੀਲ ਨੂੰ ਹੀ ਆਪਾਂ ਡਾਊਨ ਕਰਕੇ ਨਾ ਡੱਬ ਕੱਢ ਕੇ ਕਈ ਕੰਮ ਲੈ ਲੈਂਦੇ ਆ, ਪਰ ਉਹ ਪ੍ਰੋਪਰ ਕੰਮ ਦੇਣ ਨਹੀਂ ਰਿਹਾ। ਹੁਣ ਬਾਈ ਨੂੰ ਫਾਰਮ ਟਰੈਕ ਦਾ ਵੀਲ ਇਹਨੇ ਲੈਣਾ, ਬਾਕੀ ਦੇਖਦਾ ਕੀ ਕਰਦਾ।
ਹੂੰ
ਜਿਨ੍ਹਾਂ ਨੇ ਵੀ ਡਬਲ ਕਲੱਚ ਦੀ ਕਿੱਟ ਕਰਨੀ ਹੁੰਦੀ ਆ, ਪ੍ਰੋਪਰ ਵੀਲ ਲਿਆ ਕਰੋ, ਨਹੀਂ ਤਾਂ ਉਹ ਕਲੱਚ ਪਲੇਟਾਂ ਦਾ ਕਢਾ ਨਹੀਂ ਰਹਿੰਦਾ। ਹੁਣ ਕੱਲ੍ਹ ਦਾ ਖੱਜਲ ਹੋਣ ਦਾ ਹਨਾ।
ਹੂੰ ਹੁਣ।
ਤੇ ਚਲੋ ਠੀਕ ਆ ਬਾਈ ਜੀ, ਕਰ ਲਿਓ ਬਾਈ ਨਾਲ ਸੰਪਰਕ ਜੇ ਕੋਈ ਤੁਹਾਨੂੰ ਕੋਈ ਕੰਮ ਕਾਰ ਹੋਇਆ। ਧੰਨਵਾਦ ਜੀ।